ਸਰਹੰਦ ਨੂੰ ਜਾਂ ਸਰਹੰਦ ਤੋਂ ਪਟਿਆਲਾ ਵਾਲਾ ਜਿਹੜਾ ਰੋਡ ਹੈ ਉਹਨੂੰ ਵੱਡਾ ਕਰਨ ਦੀ ਤਿਆਰੀ ਹੈ, ਪੱਕਾ ਕੀਤਾ ਜਾ ਰਿਹਾ ਤੇ ਵੱਡਾ ਕੀਤਾ ਜਾ ਰਿਹਾ। ਇਸ ਸੜਕ ਦੇ ਕਿਨਾਰੇ ਦੇ ਉੱਤੇ ਜਿੰਨੇ ਵੀ ਦਰੱਖਤ ਸੀਗੇ ਉਹਨਾਂ ਦੀ ਕਟਾਈ ਦਾ ਕੰਮ ਸ਼ੁਰੂ ਹੋ ਚੁੱਕਾ ਹੈ ਤੇ ਉਸ ਦੇ ਖਿਲਾਫ ਕੁਝ ਜਿਹੜੇ ਲੋਕ ਕੁਦਰਤ ਪ੍ਰੇਮੀ ਹੈ, ਵਾਤਾਵਰਨ ਪ੍ਰੇਮੀ ਨੇ, ਤਾਂ ਉਹ ਇਸ ਦੇ ਵਿਰੁੱਧ ਡਟੇ ਨੇ।
ਦੇਖੋ, ਤਰੱਕੀ ਤੁਹਾਡੀਆਂ ਕੰਕਰੀਟ ਦੀਆਂ ਸੜਕਾਂ ਦੇ, ਤੁਹਾਡੀ ਲਾਸ਼ਾਂ ਦੇ ਉੱਪਰ ਤੁਹਾਡੀ ਸਿਹਤ ਨਾਲ ਖਿਲਵਾੜ ਕਰਕੇ ਹੋਵੇ, ਉਹ ਤਰੱਕੀ ਸਾਨੂੰ ਨਹੀਂ ਚਾਹੀਦੀ। ਹੁਣ ਅੰਤਰਿਕਸ਼ ਦੇ ਵਿੱਚ ਜਾ ਕੇ ਵਿਗਿਆਨਿਕ ਜੀਵਨ ਲੱਭਦੇ ਨੇ, ਉਹ ਮਤਲਬ ਜਿਹੜਾ ਜੀਵਨ ਤੁਹਾਨੂੰ ਧਰਤੀ 'ਤੇ ਮਿਲਿਆ ਹੋਇਆ ਉਹਨੂੰ ਤਾਂ ਸਾਂਭ ਲਓ ਯਾਰ। ਗੁਰੂਆਂ ਪੀਰਾਂ ਦੀ ਧਰਤੀ, ਹਰਾ ਭਰਾ ਪੰਜਾਬ, ਹੁਣ ਬਿਮਾਰੀਆਂ ਦਾ ਘਰ ਵਿੱਚ ਕਿੱਧਰ ਨੂੰ ਜਾ ਰਹੇ ਆਪਾਂ? ਕਿਹੜੀਆਂ ਤਰੱਕੀਆਂ ਨੂੰ? ਸਾਨੂੰ ਨਹੀਂ ਚਾਹੀਦੀਆਂ ਇਹੋ ਜਿਹੀਆਂ ਤਰੱਕੀਆਂ। ਜਿਹੜੀ ਵੀ ਸਰਕਾਰ ਆ ਜੇ, ਜਿਹੜੀਆਂ ਸਰਕਾਰਾਂ ਵਾਤਾਵਰਨ 'ਤੇ ਖੜ੍ਹ ਕੇ ਸੀ ਐਮ ਬਣੇ ਨੇ ਜਿਹੜੇ, ਉਹ ਹੁਣ ਯੂ ਟਰਨ ਲੈ ਗਏ। ਜਿਹੜਾ ਬੁੱਢਾ ਦਰਿਆ ਜਿਹਦੇ ਵਿੱਚ ਕੈਮੀਕਲ ਪੈਂਦਾ, ਭਗਵੰਤ ਮਾਨ ਸਾਹਿਬ ਉੱਥੇ ਖੜ੍ਹ ਕੇ ਵੋਟਾਂ ਲੈਣ ਤੋਂ ਬਾਅਦ ਹੁਣ ਉਸ ਬਾਰੇ ਗੱਲ ਨਹੀਂ ਕਰਦੇ। ਵੀ ਜਿਹੜਾ ਸਾਹ ਆਊਗਾ ਉਹ ਤੁਹਾਨੂੰ ਅਲੱਗ ਨਹੀਂ ਆਊਗਾ, ਤੁਹਾਡੇ ਲਈ ਆਕਸੀਜਨ ਕੋਈ ਅਲੱਗ ਪਾਈਪਲਾਈਨ ਰਾਹੀਂ ਨਹੀਂ ਆਊਗੀ, ਸੋਨੇ ਵੀ ਇਹੀ ਵਾਤਾਵਰਨ 'ਚੋਂ ਸਾਹ ਲੈਣਾ। ਇਸ ਲਈ ਆਪਾਂ ਜਾਗੋ। ਆਪਾਂ ਨੇ ਬਹੁਤ ਤਰੱਕੀ ਕਰ ਲਈ, ਕੈਂਸਰ ਟ੍ਰੇਨਾਂ ਉਰੋਂ ਚੱਲਣ ਲੱਗ ਗਈਆਂ। ਇਹ ਨਾ ਹੋਵੇ ਵੀ ਪੰਜਾਬ ਜਮੀ ਖਤਮ ਹੋ ਜਾਏ ਉਰੇ। ਜਿਹੜੇ ਲੁਧਿਆਣਾ ਰੋਡ 'ਤੇ ਜਿਹੜੇ ਰਸਤੇ ਦੇ ਵਿੱਚ ਪਹਿਲਾਂ ਸਾਢੇ ਤਿੰਨ ਸੌ ਬੰਦਾ ਮਰਦਾ ਸੀ, ਸੜਕ ਚੌੜੀ ਕਰਨ ਤੋਂ ਬਾਅਦ ਉਹਦਾ ਰੇਸ਼ੋ ਵੱਧ ਕੇ ਚਾਰ ਸੌ ਸੱਠ ਹੋ ਗਈ।
ਇਹ ਤਾਂ ਇਲਾਕੇ ਦੇ ਵਿੱਚ ਜੇ ਆਪਾਂ ਦੇਖੀਏ ਕਈ ਪਿੰਡ ਆਉਂਦੇ ਆ ਜੀ, ਤੇ ਪਰ ਕੀ ਇਹ ਮਸਲਾ ਦਿਖਾਇਓ ਗੁਰਪ੍ਰੀਤ ਸਿੰਘ ਕੈਮਰਾ, ਇਹ ਮਸਲਾ ਬਸ ਇੰਨੇ ਕੁ ਲੋਕਾਂ ਦਾ ਹੀ ਹੈ ਬਾਈ ਜੀ, ਤੀਹ ਤੋਂ ਪੈਂਤੀ ਬੰਦੇ ਬੈਠੇ ਹੋ ਤੁਸੀਂ ਇੱਥੇ।
ਉਹ ਜ਼ਮੀਰ ਜਿਨ੍ਹਾਂ ਦੇ ਜਾਗਦੇ ਨੇ ਉਹੀ ਅੱਗੇ ਆਉਂਦੇ ਨੇ।
ਅੱਜ ਕਹਿੰਦੇ ਵੀ ਜਿਹੜੀ ਹਿਮਾਚਲ ਦੇ ਵਿੱਚ ਵੀ ਤਬਾਹੀ ਦਾ ਕਾਰਨ ਬਣ ਰਹੇ, ਪਹਾੜੀਆਂ ਡਿੱਗ ਰਹੀਆਂ ਜੀ, ਵੀ ਉਹ ਆਪਾਂ ਨੇ ਕੱਚੇ ਕਰਤੇ, ਜਿਹੜੀਆਂ ਪਹਾੜੀਆਂ ਆਪਣੀ ਸੈਟਿੰਗ 'ਤੇ ਸੀਗੀਆਂ ਉਹਨਾਂ ਨੂੰ ਵੀ ਹਾਲਾਤ ਆ, ਉਹਦੇ ਕਰਕੇ ਅੱਜ ਉਹ ਸਾਰਾ ਕੁਝ ਹੋ ਰਿਹਾ ਜੀ, ਫਿਰ ਲੈਂਡ ਸਲਾਈਡਿੰਗ ਵਰਗੀਆਂ ਚੀਜ਼ਾਂ।
ਖਿਲਵਾੜ ਕੁਦਰਤ ਨਾਲ ਕਰ ਰਹੇ ਹਾਂ, ਉਹਦੇ ਨਤੀਜੇ ਤਾਂ ਆਪਾਂ ਨੂੰ ਭੁਗਤਣੇ ਪੈਣਗੇ। ਕੁਦਰਤ ਕਦੇ ਵੀ ਕਿਸੇ ਦਾ ਕੁਛ ਨਹੀਂ ਰੱਖਦੀ। ਜੇ ਤੁਸੀਂ ਕੁਦਰਤ ਨਾਲ ਖਿਲਵਾੜ ਕਰੋਗੇ ਉਹਦੇ ਨਤੀਜੇ ਭੁਗਤਣੇ ਪੈਣਗੇ। ਉਹ ਭੁਗਤ ਰਹੇ ਆ। ਪਹਾੜਾਂ 'ਚ ਦੇਖ ਰਹੇ ਹੋ, ਆਹ ਪੰਜਾਬ 'ਚ ਦੇਖ ਲਓ ਕਿੰਨਾ ਘੱਟ ਮੀਂਹ ਪਿਆ।
ਪਟਿਆਲਾ ਤੋਂ ਲੈ ਕੇ ਸਰਹੰਦ ਨੂੰ ਜਾਂ ਸਰਹੰਦ ਤੋਂ ਪਟਿਆਲਾ ਵਾਲਾ ਜਿਹੜਾ ਰੋਡ ਹੈ ਉਹਨੂੰ ਵੱਡਾ ਕਰਨ ਦੀ ਤਿਆਰੀ ਹੈ, ਪੱਕਾ ਕੀਤਾ ਜਾ ਰਿਹਾ ਤੇ ਵੱਡਾ ਕੀਤਾ ਜਾ ਰਿਹਾ। ਤਾਂ ਇਸ ਵਕਤ ਪਰ ਜਿਹੜਾ ਮਸਲਾ ਬਣ ਜਾਂਦਾ, ਮਸਲਾ ਇਹ ਹੈ ਵੀ ਇਸ ਸੜਕ ਦੇ ਕਿਨਾਰੇ ਦੇ ਉੱਤੇ ਜਿੰਨੇ ਵੀ ਦਰੱਖਤ ਸੀਗੇ ਉਹਨਾਂ ਦੀ ਕਟਾਈ ਦਾ ਕੰਮ ਸ਼ੁਰੂ ਹੋ ਚੁੱਕਾ ਹੈ ਤੇ ਉਸ ਦੇ ਖਿਲਾਫ ਕੁਝ ਜਿਹੜੇ ਲੋਕ ਕੁਦਰਤ ਪ੍ਰੇਮੀ ਹੈ, ਵਾਤਾਵਰਨ ਪ੍ਰੇਮੀ ਨੇ, ਤਾਂ ਉਹ ਇਸ ਦੇ ਵਿਰੁੱਧ ਡਟੇ ਨੇ। ਲੱਖਾ ਸਿਧਾਣਾ ਹੋਰੀਂ ਜਾਂ ਹੋਰ ਬਹੁਤ ਸਾਰੇ ਇੱਥੇ ਜਿਹੜੇ ਬੁਲਾਰੇ ਨੇ ਉਹ ਬੋਲ ਰਹੇ ਨੇ ਇਸ ਦੇ ਬਾਬਤ। ਤਾਂ ਇੱਕ ਰੋਸ਼ਨ ਗਰਗ ਜੀ ਜਿਹੜੇ ਇਸ ਵਕਤ ਲੋਕਾਂ ਨੂੰ ਸੰਬੋਧਨ ਕਰਕੇ ਆਏ ਆ, ਪਟਿਆਲਾ ਤੋਂ ਆਏ ਨੇ, ਸੋ ਗੱਲਬਾਤ ਆਪਾਂ ਕਰਦੇ ਹਾਂ। ਗਰਗ ਸਾਹਿਬ, ਕਿਵੇਂ ਵੇਖਦੇ ਹੋ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ? ਬਹੁਤ ਸਾਰੇ ਲੋਕ ਤਾਂ ਕਹਿੰਦੇ ਆ ਜੀ ਵੀ ਜਦੋਂ ਭਾਈ ਤਰੱਕੀ ਹੋਣ ਲੱਗਦੀ ਆ, ਹੋ ਲੈਣ ਦਿਓ ਪੰਜਾਬ ਦੀ ਤਰੱਕੀ, ਨਾ ਇਸ ਤਰ੍ਹਾਂ ਕਰੋ।
ਦੇਖੋ, ਤਰੱਕੀ ਤੁਹਾਡੀਆਂ ਕੰਕਰੀਟ ਦੀਆਂ ਸੜਕਾਂ ਦੇ, ਤੁਹਾਡੀ ਲਾਸ਼ਾਂ ਦੇ ਉੱਪਰ ਤੁਹਾਡੀ ਸਿਹਤ ਨਾਲ ਖਿਲਵਾੜ ਕਰਕੇ ਹੋਵੇ, ਉਹ ਤਰੱਕੀ ਸਾਨੂੰ ਨਹੀਂ ਚਾਹੀਦੀ। ਹੁਣ ਅੰਤਰਿਕਸ਼ ਦੇ ਵਿੱਚ ਜਾ ਕੇ ਵਿਗਿਆਨਿਕ ਜੀਵਨ ਲੱਭਦੇ ਨੇ, ਉਹ ਮਤਲਬ ਜਿਹੜਾ ਜੀਵਨ ਤੁਹਾਨੂੰ ਧਰਤੀ 'ਤੇ ਮਿਲਿਆ ਹੋਇਆ ਉਹਨੂੰ ਤਾਂ ਸਾਂਭ ਲਓ ਯਾਰ। ਕੀ ਨਾਸ਼ ਮਾਰ ਰਹੇ ਆਪਾਂ, ਕੀ ਹਰਾ ਭਰਾ ਪੰਜਾਬ ਜਿਹੜਾ ਕਿ ਹੁਣ ਬਿਮਾਰੀਆਂ ਦਾ ਘਰ ਬਣ ਚੁੱਕਿਆ। ਗੁਰੂਆਂ ਪੀਰਾਂ ਦੀ ਧਰਤੀ, ਹਰਾ ਭਰਾ ਪੰਜਾਬ ਹੁਣ ਬਿਮਾਰੀਆਂ ਦਾ ਘਰ ਵਿੱਚ ਕਿੱਧਰ ਨੂੰ ਜਾ ਰਹੇ ਆਪਾਂ? ਕਿਹੜੀਆਂ ਤਰੱਕੀਆਂ ਨੂੰ ਸਾਨੂੰ ਨਹੀਂ ਚਾਹੀਦੀਆਂ ਇਹੋ ਜਿਹੀਆਂ ਤਰੱਕੀਆਂ।
ਤੇ ਐਨਜੀਟੀ ਵੈਸੇ ਰੂਲ ਉਹਦੇ ਕੀ ਕਹਿੰਦੇ, ਨਿਯਮ ਕੀ ਕਹਿੰਦੇ ਬਈ ਜਦੋਂ ਸੜਕ ਬਣਨੀ?
ਸਰਕਾਰਾਂ ਐਨਜੀਟੀ ਦੇ ਰੂਲ ਦੀਆਂ ਧੱਜੀਆਂ ਉਡਾਉਂਦੀਆਂ ਨੇ। ਜਿਹੜੀ ਵੀ ਸਰਕਾਰ ਆ ਜੇ, ਜਿਹੜੀਆਂ ਸਰਕਾਰਾਂ ਵਾਤਾਵਰਨ 'ਤੇ ਖੜ੍ਹ ਕੇ ਸੀ ਐਮ ਬਣੇ ਨੇ ਜਿਹੜੇ, ਉਹ ਹੁਣ ਯੂ ਟਰਨ ਲੈ ਗਏ। ਜਿਹੜਾ ਬੁੱਢਾ ਦਰਿਆ ਜਿਹਦੇ ਵਿੱਚ ਕੈਮੀਕਲ ਪੈਂਦਾ, ਭਗਵੰਤ ਮਾਨ ਸਾਹਿਬ ਉੱਥੇ ਖੜ੍ਹ ਕੇ ਵੋਟਾਂ ਲੈਣ ਤੋਂ ਬਾਅਦ ਹੁਣ ਉਸ ਬਾਰੇ ਗੱਲ ਨਹੀਂ ਕਰਦੇ। ਲੀਡਰਾਂ ਦੀ ਜਿਵੇਂ ਕਹਿੰਦੇ ਨਾ ਵੀ ਅਹੁਦਾ ਪਾ ਕੇ ਮੱਤ ਮਾਰੀ ਜਾਂਦੀ ਆ, ਉਹ ਕੰਮ ਇਹਨਾਂ ਨਾਲ ਹਰ ਇੱਕ ਪਾਰਟੀ ਦਾ ਇਹੀ ਹਾਲ ਆ। ਮੈਂ ਉਹ ਲੀਡਰਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ, ਉਹ ਲੀਡਰਾਂ ਦੇ ਥੱਲੇ ਕਰਨ ਵਾਲੇ ਅਫਸਰਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ, ਉਹ ਲੀਡਰਾਂ ਦੇ ਥੱਲੇ ਕਰਨ ਵਾਲੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਸਾਹ ਆਊਗਾ ਉਹ ਤੁਹਾਨੂੰ ਅਲੱਗ ਨਹੀਂ ਆਊਗਾ, ਤੁਹਾਡੇ ਲਈ ਆਕਸੀਜਨ ਕੋਈ ਅਲੱਗ ਪਾਈਪਲਾਈਨ ਰਾਹੀਂ ਨਹੀਂ ਆਊਗੀ, ਸੋਨੇ ਵੀ ਇਹੀ ਵਾਤਾਵਰਨ 'ਚੋਂ ਸਾਹ ਲੈਣਾ। ਇਸ ਲਈ ਆਪਾਂ ਜਾਗੋ। ਆਪਾਂ ਨੇ ਬਹੁਤ ਤਰੱਕੀ ਕਰ ਲਈ, ਕੈਂਸਰ ਟ੍ਰੇਨਾਂ ਉਰੋਂ ਚੱਲਣ ਲੱਗ ਗਈਆਂ। ਇਹ ਨਾ ਹੋਵੇ ਵੀ ਪੰਜਾਬ ਜਮੀ ਖਤਮ ਹੋ ਜਾਏ, ਉਰੇ ਕੰਕਰੀਟ ਦੀਆਂ ਸੜਕਾਂ ਹੀ ਰਹਿ ਜਾਣ, ਕਿਉਂਕਿ ਤੁਸੀਂ ਦੇਖ ਰਹੇ ਹੋ ਵੀ ਪੰਜਾਬ ਦੇ ਯੂਥ ਬਾਹਰ ਜਾ ਰਿਹਾ, ਬਾਹਰਲੀਆਂ ਸਟੇਟਾਂ ਆ ਕੇ ਉਰੇ ਦੀ ਡੈਮੋਕ੍ਰੇਸੀ ਚੇਂਜ ਕਰ ਰਹੀਆਂ, ਜਿਓਗ੍ਰਾਫੀ ਚੇਂਜ ਕਰ ਰਹੀਆਂ ਨੇ। ਇਸ ਲਈ ਆਪਾਂ ਨੂੰ ਆਪਣੇ ਲਈ ਜਾਗਣਾ ਪਊਗਾ।
ਗਰਗ ਸਾਹਿਬ, ਇੱਕ ਗੱਲ ਇਹ ਵੀ ਲੋਕਾਂ ਦੀ ਜਾਇਜ਼ ਮੰਨੀ ਜਾਂਦੀ ਹੈ ਨਾ ਵੀ ਜਦੋਂ ਸੜਕ ਹਾਦਸੇ ਵੱਧਦੇ ਆ ਫਿਰ ਲੋਕ ਦੂਜੇ ਪਾਸੇ ਨੂੰ ਵੀ ਤਾਂ ਆਉਂਦੇ ਆ ਜੀ ਬਿਆਨ, ਉਹ ਕਹਿੰਦੇ ਫਿਰ ਤੁਸੀਂ ਦੂਜੇ ਸਾਈਡ ਨੂੰ ਆਉਂਦੇ ਵੀ ਭਾਈ ਸੜਕਾਂ ਤੰਗ ਨੇ, ਇਹਨਾਂ ਨੂੰ ਚੌੜੀਆਂ ਕੀਤਾ ਜਾਵੇ, ਇੰਨੇ ਹਾਦਸੇ ਵੱਧ ਗਏ ਜੀ, ਵੀ ਅੱਜ ਤੁਸੀਂ ਜਦ ਚੌੜੀ ਕਰਨ ਲੱਗੇ ਆ ਤਾਂ ਤੁਸੀਂ ਇੱਧਰ ਨੂੰ ਬਿਗਲ ਵਜਾਤਾ।
ਸੜਕ ਦੇਖੋ ਚੌੜੀ ਕਰਨ ਦਾ ਸਾਡਾ ਕੋਈ ਵਿਰੋਧ ਨਹੀਂ ਹੈਗਾ, ਅਸੀਂ ਇਹ ਸਮਝਾ ਦਈਏ, ਸਾਡੀ ਗੱਲ ਨੂੰ ਤੋੜ ਮਰੋੜ ਕੇ ਦਿੱਤਾ ਜਾਂਦਾ। ਪਰ ਇੱਕ ਤੁਹਾਨੂੰ ਸਰਵੇ ਇਹ ਵੀ ਦੱਸਦਾ, ਜਿਵੇਂ ਮੈਥੋਂ ਪਹਿਲਾਂ ਭਾਈ ਸਾਹਿਬ ਨੇ ਦੱਸਿਆ ਸੀ, ਬੈਂਸ ਸਾਹਿਬ ਨੇ ਦੱਸਿਆ ਸੀ ਵੀ ਜਿਹੜੇ ਲੁਧਿਆਣਾ ਰੋਡ 'ਤੇ ਜਿਹੜੇ ਰਸਤੇ ਦੇ ਵਿੱਚ ਪਹਿਲਾਂ ਸਾਢੇ ਤਿੰਨ ਸੌ ਬੰਦਾ ਮਰਦਾ ਸੀ, ਸੜਕ ਚੌੜੀ ਕਰਨ ਤੋਂ ਬਾਅਦ ਉਹਦਾ ਰੇਸ਼ੋ ਵੱਧ ਕੇ ਚਾਰ ਸੌ ਸੱਠ ਹੋ ਗਈ। ਕਿਉਂਕਿ ਜਿਹੜੀ ਸੜਕ ਚੌੜੀ ਹੁੰਦੀ ਆ ਉਹਦੇ ਰੂਲ ਫਾਲੋ ਨਹੀਂ ਕੀਤੇ ਜਾਂਦੇ, ਕੋਈ ਮੋੜ ਕਿੱਥੋਂ ਕੱਢ ਲੈਂਦਾ, ਕੋਈ ਮੋੜ ਕਿੱਥੋਂ ਕੱਢ ਲੈਂਦਾ, ਉਹ ਹਾਦਸੇ ਵੱਧ ਜਾਂਦੇ ਨੇ। ਸਾਡਾ ਸੜਕ ਸੜਕ ਚੌੜੀ ਕਰਨ 'ਚ ਕੋਈ ਵਿਰੋਧ ਨਹੀਂ ਹੈਗਾ, ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਸਾਡਾ ਵਿਰੋਧ ਆ ਸਿਰਫ ਐਨ ਜੀ ਟੀ ਦੇ ਰੂਲਾਂ ਦੇ ਮੁਤਾਬਿਕ ਛੋਟੇ ਦਰੱਖਤਾਂ ਨੂੰ ਟਰਾਂਸਫਰ ਕੀਤਾ ਜਾਵੇ ਅਤੇ ਸੜਕ ਨੂੰ ਵਧਾਇਆ ਜਾਵੇ, ਚੌੜੀ ਸਾਈਡ ਤੋਂ ਜਗ੍ਹਾ ਅਕਵਾਇਰ ਕੀਤੀ ਜਾਵੇ, ਜਿੱਥੇ ਕਿ ਗਰੀਨ ਬੈਲਟ ਜਿਹੜੀ ਕਿ ਇੱਕ ਦਰੱਖਤ ਦੇ ਵੰਡੇ ਦਸ ਦਰੱਖਤ ਲੱਗਦੇ ਨੇ, ਉਹ ਲਾਏ ਜਾਣ। ਅਸੀਂ ਉਹ ਰੂਲ ਫੋਲੋ ਕਰਨ ਨੂੰ ਕਹਿ ਰਹੇ ਹਾਂ। ਸਾਡਾ ਸੜਕ ਚੌੜੀ ਕਰਨ 'ਚ ਕੋਈ ਵਿਰੋਧ ਨਹੀਂ। ਫਿਰ ਅਸੀਂ ਫੋਲੋ ਮੈਂ ਤੁਹਾਨੂੰ ਇੱਕ ਕਲੀਅਰ ਕਰ ਰਿਹਾ ਵੀ ਇਹ ਗਲਤ ਅਫਵਾਹਾਂ ਸਰਕਾਰ ਵੱਲੋਂ ਉਠਾਈਆਂ ਜਾ ਰਹੀਆਂ ਨੇ ਵੀ ਇਹ ਸੜਕ ਚੌੜੀ ਦਾ, ਸਾਡਾ ਸੜਕ ਚੌੜੀ ਦਾ ਕੋਈ ਵਿਰੋਧ ਨਹੀਂ। ਅਸੀਂ ਤਾਂ ਸਿਰਫ ਵਾਤਾਵਰਨ ਨੂੰ ਕੋਈ ਨੁਕਸਾਨ ਨਾ ਪਹੁੰਚੇ, ਸਾਡੇ ਘਰਾਂ 'ਚ ਬਿਮਾਰੀਆਂ ਦੇ ਕਰਕੇ ਦਵਾਈਆਂ ਦੇ ਡੱਬੇ ਨਾ ਆਉਣ, ਅਸੀਂ ਉਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਵੀ ਸਾਡੇ ਵਾਤਾਵਰਨ ਨੂੰ ਬਚਾਉਣ ਲਈ ਦਰੱਖਤਾਂ ਨੂੰ ਰੀਪਲਾਂਟ ਕੀਤਾ ਜਾਵੇ। ਜਿਹੜੇ ਰੀਪਲਾਂਟ ਨਹੀਂ ਹੋ ਸਕਦੇ, ਉਹਨਾਂ ਦੀ ਜਗ੍ਹਾ ਇੱਕ ਦੇ ਵੰਡੇ ਦਸ ਦਰੱਖਤ ਲਾਏ ਜਾਣ।
ਇਹ ਤਾਂ ਇਲਾਕੇ ਦੇ ਵਿੱਚ ਜੇ ਆਪਾਂ ਦੇਖੀਏ ਕਈ ਪਿੰਡ ਆਉਂਦੇ ਆ ਜੀ, ਤੇ ਪਰ ਕੀ ਇਹ ਮਸਲਾ ਦ- ਦਿਖਾਇਓ ਗੁਰਪ੍ਰੀਤ ਸਿੰਘ ਕੈਮਰਾ, ਇਹ ਮਸਲਾ ਬਸ ਇੰਨੇ ਕੁ ਲੋਕਾਂ ਦਾ ਹੀ ਆ ਬਾਈ ਜੀ, ਤੀਹ ਤੋਂ ਪੈਂਤੀ ਬੰਦੇ ਬੈਠੇ ਹੋ ਤੁਸੀਂ ਜੀ ਇੱਥੇ।
ਦੇਖੋ, ਜ਼ਮੀਰ ਜਿਨ੍ਹਾਂ ਦੇ ਜਾਗਦੇ ਨੇ ਉਹੀ ਅੱਗੇ ਆਉਂਦੇ ਨੇ। ਕੁਰਬਾਨੀ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕਿੰਨੇ ਕੁ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਹੁਣ ਉਹ ਜਿਹੜੇ ਜ਼ਮੀਰ ਜਾਗਦੇ ਲੋਕ ਨੇ ਉਹ ਉਰੇ ਇਕੱਠੇ ਹੋਏ ਨੇ। ਮੈਂ ਵੀ ਸੰਗਰੂਰ ਤੋਂ ਆਇਆ। ਹੁਣ ਇਸ ਪਿੰਡ ਵਾਲਿਆਂ ਨੇ ਤਾਂ ਜ਼ਮੀਰ ਜਾਗਿਆ ਕੁਛ ਲੋਕਾਂ ਦਾ, ਉਹ ਇਕੱਠੇ ਹੋਏ ਵੀ ਯਾਰ ਜਿਹੜੇ ਬੰਦੇ ਨੇ ਇਕੱਲਾ ਇਕੱਲਾ ਦਰੱਖਤ ਲਾਇਆ ਉਰੇ, ਉਹਦੀ ਮਿਹਨਤ ਨੂੰ ਅੱਜ ਖਤਮ ਕਰਕੇ ਕੰਕਰੀਟ ਦੀਆਂ ਸੜਕਾਂ ਤੋਂ ਆਕਸੀਜਨ ਭਾਲਦੇ ਹਾਂ ਆਪਾਂ, ਆਪਾਂ ਮਰਾਂਗੇ। ਮੈਂ ਫੇਰ ਕਹਿੰਦਾ ਵੀ ਆਪਾਂ ਮਰਨ ਵੱਲ ਵੱਧ ਰਹੇ ਹਾਂ। ਇਜ਼ਰਾਈਲ ਨੇ ਟਨਾਂ ਦੇ ਹਿਸਾਬ ਨਾਲ ਬਾਰੂਦ ਸਿੱਟ ਕੇ ਇੱਕ ਲੱਖ ਬੰਦਾ ਮਾਰਿਆ, ਪਰ ਉਰੇ ਡੇਲੀ ਇੱਕ ਲੱਖ ਬੰਦਾ ਹਵਾ ਦੇ ਪ੍ਰਦੂਸ਼ਣ ਨਾਲ ਮਰਦਾ। ਆਪਾਂ ਦਿੱਲੀ ਵਾਂਗੂ ਉਸ ਪੋਜੀਸ਼ਨ 'ਚ ਨਾ ਪਹੁੰਚੇ ਵੀ ਆਪਣੇ ਜੰਮਦੇ ਬੱਚੇ ਕੈਂਸਰ ਦੇ ਪੇਸ਼ੈਂਟ, ਹਾਰਟ ਪੇਸ਼ੈਂਟ ਹੋਣ। ਇਸ ਲਈ ਆਪਾਂ ਜਾਗੋ। ਹੁਣ ਆਪਣੇ ਸਮਾਰਟ ਸਿਟੀਆਂ ਦੀ ਪੋਜੀਸ਼ਨ ਕੀ ਆ? ਸਮਾਰਟ ਸਿਟੀ ਦੁਨੀਆ ਦੇ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਭਾਰਤ 'ਚ ਨੇ। ਦੁਨੀਆ ਦੇ ਜਿਹੜੇ ਸਮਾਰਟ ਸਿਟੀ ਨੇ ਆਪਣੇ ਭਾਰਤ ਵਾਲੇ, ਉਹ ਰਹਿਣ ਦੇ ਕਾਬਲ ਵੀ ਨਹੀਂ। ਇਹ ਭਾਰਤ ਦੀ ਤਰੱਕੀ ਆ। ਇੱਕ ਜਗ੍ਹਾ ਰਹਿਣ ਦੇ ਕਾਬਲ ਨਾ ਹੋਵੇ, ਮੈਂ ਤਾਂ ਨਹੀਂ ਉੱਥੇ ਜਾ ਕੇ ਰਹਿ ਸਕਦਾ। ਮੇਰੇ ਲਈ ਤਾਂ ਮੇਰੀ ਸਿਹਤ ਸਭ ਤੋਂ ਵੱਡੀ ਪੂੰਜੀ ਆ। ਜਿੱਥੇ ਮੇਰੀ ਸਿਹਤ ਨਾਲ ਖਿਲਵਾੜ ਹੋਵੇ, ਉਹ ਮੈਂ ਜਗ੍ਹਾ 'ਤੇ ਜਾ ਕੇ ਕੀ ਕਰਨਾ? ਇਸ ਲਈ ਆਪਾਂ ਨੂੰ ਜਾਗਣਾ ਪਊਗਾ, ਆਪਣੇ ਲਈ ਸੋਚਣਾ ਪਊਗਾ। ਆਪਣੇ ਲਈ ਯਾਰ ਸੜਕਾਂ 'ਤੇ ਉਤਰੋ, ਆਪਣੇ ਲਈ ਸਰਕਾਰ ਦਾ ਵਿਰੋਧ ਕਰੋ। ਜਿਹੜਾ ਤੁਹਾਡੇ ਨਾਲ ਗਲਤ ਹੋ ਰਿਹਾ, ਉਸ ਲਈ ਸਰਕਾਰ ਦਾ ਵਿਰੋਧ ਕਰੋ। ਸਾਡਾ ਤਾਂ ਇਹੀ ਸੁਨੇਹਾ ਜੀ।
ਅੱਜ ਕਹਿੰਦੇ ਵੀ ਜਿਹੜੀ ਹਿਮਾਚਲ ਦੇ ਵਿੱਚ ਵੀ ਤਬਾਹੀ ਦਾ ਕਾਰਨ ਬਣ ਰਹੇ, ਪਹਾੜੀਆਂ ਡਿੱਗ ਰਹੀਆਂ ਜੀ, ਵੀ ਉਹ ਆਪਾਂ ਨੇ ਕੱਚੇ ਕਰਤੇ, ਜਿਹੜੀਆਂ ਪਹਾੜੀਆਂ ਆਪਣੀ ਸੈਟਿੰਗ ਤੇ ਸੀਗੀਆਂ ਉਹਨਾਂ ਨੂੰ ਵੀ ਹਾਲਾਤ ਆ, ਉਹਦੇ ਕਰਕੇ ਅੱਜ ਉਹ ਸਾਰਾ ਕੁਝ ਹੋ ਰਿਹਾ ਜੀ, ਫਿਰ ਲੈਂਡ ਸਲਾਈਡਿੰਗ ਵਰਗੀਆਂ ਚੀਜ਼ਾਂ।
ਬਿਲਕੁਲ, ਸਭ ਤੋਂ ਵੱਡੀ ਪ੍ਰੋਬਲਮ ਆ ਭਾਰਤ ਦੀ ਵੱਧ ਰਹੀ ਆਬਾਦੀ। ਭਾਰਤ ਕੋਲ ਦੁਨੀਆ ਦੀ ਦੋ ਪ੍ਰਤੀਸ਼ਤ ਭੂਮੀ ਆ ਅਤੇ ਅਠਾਰਾਂ ਪ੍ਰਤੀਸ਼ਤ ਆਬਾਦੀ ਆ। ਉਹ ਆਬਾਦੀ ਇੰਨੀ ਵਧੀ ਜਾਂਦੀ ਆ, ਕੋਈ ਰੋਕਥਾਮ ਨਹੀਂ। ਉਹ ਫਿਰ ਪਹਾੜਾਂ ਵੱਲ ਜਾ ਰਹੇ ਨੇ, ਚਾਹੇ ਪਹਾੜਾਂ ਨੂੰ ਕੱਟ ਕੇ, ਚਾਹੇ ਜਿਵੇਂ ਮਰਜ਼ੀ ਉਹਦਾ ਦੁਰਉਪਯੋਗ ਕਰਕੇ ਆਪਾਂ ਉਹਨਾਂ ਦਾ ਖਿਲਵਾੜ ਕੁਦਰਤ ਨਾਲ ਕਰ ਰਹੇ ਹਾਂ। ਉਹਦੇ ਨਤੀਜੇ ਤਾਂ ਆਪਾਂ ਨੂੰ ਭੁਗਤਣੇ ਪੈਣਗੇ। ਕੁਦਰਤ ਕਦੇ ਵੀ ਕਿਸੇ ਦਾ ਕੁਛ ਨਹੀਂ ਰੱਖਦੀ। ਜੇ ਤੁਸੀਂ ਕੁਦਰਤ ਨਾਲ ਖਿਲਵਾੜ ਕਰੋਗੇ, ਉਹਦੇ ਨਤੀਜੇ ਭੁਗਤਣੇ ਪੈਣਗੇ। ਉਹ ਭੁਗਤ ਰਹੇ ਆ। ਪਹਾੜਾਂ 'ਚ ਦੇਖ ਰਹੇ ਹੋ, ਆਹ ਪੰਜਾਬ 'ਚ ਦੇਖ ਲਓ ਕਿੰਨਾ ਘੱਟ ਮੀਂਹ ਪਿਆ। ਮੀਂਹ ਨੂੰ ਤਰਸ ਗਏ। ਸਾਡੇ ਸੰਗਰੂਰ ਤਾਂ ਮੀਂਹ ਵੀ ਨਹੀਂ ਪਿਆ। ਆਉਣ ਵਾਲੇ ਟਾਈਮ 'ਚ ਸਾਨੂੰ ਮੀਂਹ ਵੀ ਦੇਖਣ ਲਈ ਚੰਡੀਗੜ੍ਹ ਜਾਣਾ ਪਿਆ ਕਰੂਗਾ। ਜਿਵੇਂ ਸਨੋਫਾਲ ਦੇਖਣ ਲਈ ਸ਼ਿਮਲੇ ਜਾਂਦੇ ਆ ਨਾ, ਹੁਣ ਆਉਣ ਵਾਲੇ ਟਾਈਮ 'ਚ ਸਾਨੂੰ ਮੀਂਹ ਦੇਖਣ ਲਈ ਚੰਡੀਗੜ੍ਹ ਜਾਣਾ ਪਊਗਾ।
ਤਾਂ ਬਿਲਕੁਲ ਇਹ ਗੰਭੀਰ ਮੁੱਦੇ ਨੇ, ਇਹਨਾਂ ਦੇ ਉੱਤੇ ਗੱਲ ਕਰਨੀ ਜ਼ਰੂਰ ਅ, ਸੋਚਣ ਦਾ ਬਣਦਾ ਹੈ। ਤਾਂ ਰੋਸ਼ਨ ਗਰਗ ਸਾਹਿਬ ਹੋਰਾਂ ਨੇ ਚੰਗੀ ਤਰ੍ਹਾਂ ਇਸ ਦੇ ਉੱਤੇ ਚਾਨਣਾ ਪਾਇਆ ਤੇ ਹੋਰ ਵੀ ਬਹੁਤ ਸਾਰੇ ਬੁਲਾਰੇ ਨੇ ਅ, ਜਿਹੜੇ ਆਪਣੇ ਆਪਣੇ ਵਿਚਾਰ ਰੱਖ ਰਹੇ ਨੇ, ਤਾਂ ਉਹਨਾਂ ਤੋਂ ਅਸੀਂ ਜਿਹੜੀ ਗੱਲਬਾਤ ਜ਼ਰੂਰ ਕਹਾਂਗੇ, ਕਿਉਂਕਿ ਇਹ ਚੀਜ਼ ਇਹ ਕਹਿ ਲਈਏ ਵੀ ਇੱਕ ਬਹਿਸ ਦਾ ਵੀ ਮੁੱਦਾ ਹੈ, ਡਿਬੇਟ ਬਣਦੀ ਹੈ ਇਹਦੇ ਉੱਤੇ, ਕਿਉਂਕਿ ਇਸ ਦੇ ਹੱਕ ਦੇ ਵਿੱਚ ਵੀ ਨੇ ਕਈ ਲੋਕ ਵੀ ਯਾਰ ਜੇ ਅੱਜ ਸੜਕਾਂ ਦੇ ਆਲੇ ਦੁਆਲੇ ਤੋਂ ਵੱਢਤੇ ਤਾਂ ਕੀ ਹੈ, ਸੜਕਾਂ ਚੌੜੀਆਂ ਹੋ ਰਹੀਆਂ। ਇੱਕ ਤੁਸੀਂ ਉਦਾਹਰਨਾਂ ਦਿੰਦੇ ਹੋ ਵਿਦੇਸ਼ ਦੀਆਂ, ਤੇ ਜਦੋਂ ਵਿਦੇਸ਼ ਵਰਗਾ ਪੰਜਾਬ ਨੂੰ ਸੜਕਾਂ ਦਿੱਤੀਆਂ ਜਾਣ ਲੱਗਦੀਆਂ ਤਾਂ ਉਦੋਂ ਇਸ ਤਰ੍ਹਾਂ ਵਿਰੋਧ ਹੋਣ ਲੱਗ ਜਾਂਦਾ। ਤਾਂ ਇਹਦੇ ਉੱਤੇ ਜ਼ਰੂਰ ਇੱਕ ਚੰਗੀ ਬਹਿਸ ਵੀ ਹੋਣੀ ਚਾਹੀਦੀ ਹੈ। ਪਰ ਜਿਹੜੇ ਅ, ਇੱਥੇ ਬੁਲਾਰੇ ਪਹੁੰਚੇ ਨੇ ਤਾਂ ਉਹਨਾਂ ਨੂੰ ਅਸੀਂ ਲੋਕਾਂ ਦੇ ਸਵਾਲ ਵੀ ਅ, ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, punjabi lok channel.